ਡੇਰਾ ਮੁਖੀ ਤੇ ਲੱਗੇ ਰੇਪ ਦੇ ਇਲਜ਼ਾਮ, ਪੱਚੀ ਸਾਲਾ ਲੜਕੀ ਨਾਲ ਕੀਤਾ ਰੇਪ, ਹੋਟਲ 'ਚ ਲਿਜਾ ਕੇ ਕਰਦਾ ਸੀ ਦੁਸ਼ਕਰਮ। ਖਬਰ ਮੋਗਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਡੇਰਾ ਮੁਖੀ ਤੇ ਰੇਪ ਦੇ ਇਲਜ਼ਾਮ ਲੱਗੇ ਨੇ। ਹਾਲਾਂਕਿ ਡੇਰਾ ਚਰਨ ਸਿੰਘ ਕਾਠਾੜ ਜਗਰਾਉਂ ਦੇ ਡੇਰਾ ਮੁਖੀ ਬਲਜਿੰਦਰ ਸਿੰਘ ਦੇ ਖਿਲਾਫ ਇਹ ਜੋ ਮਾਮਲਾ ਦਰਜ ਹੋਇਆ ਹੈ, ਹਾਲਾਂਕਿ ਪਹਿਲਾਂ ਵੀ ਉਹ ਇੱਕ ਮਹਿਲਾ ਦੇ ਨਾਲ ਸਰੀਰਕ ਸ਼ੋਸ਼ਣ ਨੂੰ ਲੈ ਕੇ ਪੁਲਿਸ ਹਿਰਾਸਤ ਦੇ ਵਿੱਚ ਸਨ। ਉਹਨਾਂ ਤੇ ਪਹਿਲਾਂ ਵੀ ਇੱਕ ਮਾਮਲਾ ਚੱਲਦਾ ਆ ਰਿਹਾ ਸੀ ਅਤੇ ਹੁਣ ਫਿਰ ਇੱਕ ਪੀੜਿਤ ਦੇ ਵੱਲੋਂ ਡੇਰਾ ਮੁਖੀ ਬਲਜਿੰਦਰ ਸਿੰਘ ਦੇ ਖਿਲਾਫ ਪੁਲਿਸ 'ਚ ਸ਼ਿਕਾਇਤ ਦਿੱਤੀ ਗਈ, ਜਿਸ ਤੋਂ ਬਾਅਦ ਉਹਨਾਂ ਤੇ ਇੱਕ ਹੋਰ ਮਾਮਲਾ ਜੋ ਹੈ ਦਰਜ ਹੋਇਆ। ਹਾਲਾਂਕਿ ਪੀੜਤਾ ਦਾ ਕਹਿਣਾ ਸੀ ਕਿ ਉਹ ਆਪਣੇ ਭਰਾ ਦੇ ਘਰ ਚੱਲ ਰਹੇ ਕਲੇਸ਼ ਨੂੰ ਲੈ ਕੇ ਡੇਰਾ ਮੁਖੀ ਦੇ ਕੋਲ ਗਈ ਸੀ, ਜਿਸ ਤੋਂ ਬਾਅਦ ਡੇਰਾ ਮੁਖੀ ਨੇ ਪਹਿਲਾਂ ਗੁਰਦੁਆਰਾ ਸਾਹਿਬ ਵਿਖੇ ਅਰਦਾਸ ਕੀਤੀ ਅਤੇ ਫਿਰ ਉਸ ਨੂੰ ਆਪਣੀ ਫੋਰਚੂਨਰ ਗੱਡੀ ਵਿੱਚ ਬਿਠਾ ਕੇ ਇੱਕ ਨਿੱਜੀ ਹੋਟਲ ਵਿੱਚ ਲੈ ਗਿਆ, ਜਿੱਥੇ ਜਾ ਕੇ ਉਸਨੇ ਲੜਕੀ ਦੇ ਨਾਲ ਰੇਪ ਕੀਤਾ। ਹਾਲਾਂਕਿ ਪੀੜਤਾ ਨੂੰ ਜਦ ਪਤਾ ਲੱਗਾ ਕਿ ਡੇਰਾ ਮੁਖੀ ਬਲਜਿੰਦਰ ਸਿੰਘ ਦੇ ਖਿਲਾਫ ਪਹਿਲਾਂ ਵੀ ਇੱਕ ਮੁਕੱਦਮਾ ਦਰਜ ਹੈ ਅਤੇ ਉਹ ਪੁਲਿਸ ਹਿਰਾਸਤ ਵਿੱਚ ਹੈ, ਤਾਂ ਉਸਨੇ ਪੁਲਿਸ ਨੂੰ ਜਾ ਕੇ ਆਪਣੀ ਨਾਲ ਬੀਤੀ ਹੋਈ ਇਸ ਸਾਰੀ ਘਟਨਾ ਨੂੰ ਦੱਸਿਆ ਅਤੇ ਪੁਲਿਸ ਦੇ ਵੱਲੋਂ ਪੀੜਤਾ ਦੇ ਬਿਆਨਾਂ ਦੇ ਆਧਾਰ ਤੇ ਡੇਰਾ ਮੁਖੀ ਬਲਜਿੰਦਰ ਸਿੰਘ ਦੇ ਖਿਲਾਫ ਇੱਕ ਹੋਰ ਜੋ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਪੁਲਿਸ ਨੇ ਪੀੜਤਾ ਦੇ ਬਿਆਨਾਂ ਦੇ ਆਧਾਰ ਤੇ ਜੋ ਬਣਦੀ ਕਾਰਵਾਈ ਹੈ ਉਹ ਯਕੀਨੀ ਬਣਾਉਣ ਦੀ ਅੱਗੇ ਦੀ ਗੱਲ ਕੀਤੀ ਹੈ। ਔਰ ਉੱਥੇ ਹੀ ਹੁਣ ਪਹਿਲਾਂ ਵੀ ਇਸ ਡੇਰਾ ਮੁਖੀ ਦੇ ਖਿਲਾਫ ਜੋ ਇੱਕ ਮਹਿਲਾ ਦੇ ਨਾਲ ਵਿਆਹ ਨੂੰ ਲੈ ਕੇ ਪਹਿਲਾਂ ਵਾਅਦਾ ਕੀਤਾ ਗਿਆ, ਉਸ ਤੋਂ ਬਾਅਦ ਉਸ ਦਾ ਸਰੀਰਕ ਸ਼ੋਸ਼ਣ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਪਹਿਲਾਂ ਵੀ ਡੇਰਾ ਮੁਖੀ ਬਲਜਿੰਦਰ ਸਿੰਘ ਦੇ ਖਿਲਾਫ ਮਾਮਲਾ ਦਰਜ ਸੀ। ਪਰ ਹੁਣ ਇੱਕ ਪੱਚੀ ਸਾਲਾ ਲੜਕੀ ਦੇ ਵੱਲੋਂ ਜੋ ਆਪਣੇ ਬਿਆਨ ਦਿੱਤੇ ਗਏ ਨੇ, ਜਿਸ ਨੂੰ ਲੈ ਕੇ ਇੱਕ ਹੋਰ ਜੋ ਕੇਸ ਹੈ, ਮਾਮਲਾ ਹੈ, ਉਹ ਇਸ ਡੇਰਾ ਮੁਖੀ ਤੇ ਦਰਜ ਕੀਤਾ ਗਿਆ ਹੈ।
ਇਹਦੇ ਅੰਦਰ ਵੀ ਇੱਕ ਲੇਡੀ ਵੱਲੋਂ ਅਹ, ਸਾਡੇ ਕੋਲੇ ਬਿਆਨ ਲਿਖਾਏ ਗਏ ਸੀਗੇ ਵੀ ਬਾਬਾ ਜਿਹੜੇ ਬਲਜਿੰਦਰ ਸਿੰਘ ਹੈਗੇ ਹੈ, ਚਰਨਕਾਰ ਠਾਠ ਅਹ, ਗੁਰਦੁਆਰਾ ਸਾਹਿਬ ਅਹ, ਖਾਰੇ ਵਾਲੀ ਨਹਿਰ ਦੇ ਕੋਲ ਜਗਰਾਉਂ, ਉਹਨਾਂ ਵੱਲੋਂ ਉਹਦੇ ਨਾਲ ਜ਼ਬਰਦਸਤੀ ਕੀਤੀ ਗਈ। ਐਂਡ ਉਹਨਾਂ ਨੇ ਪਹਿਲਾਂ ਤਾਂ ਇੱਥੇ ਕਿੰਗਡਮ ਹੋਟਲ ਦਾ ਵਕੂਆ ਸੀਗਾ ਵੀ ਇੱਥੇ ਆ- ਅਹ, ਅਹ, ਜ਼ਬਰਦਸਤੀ ਮੇਰੇ ਨਾਲ ਸਰੀਰਕ ਸੰਬੰਧ ਬਣਾਏ ਤੇ ਮੇਰੀਆਂ ਵੀਡੀਓਜ਼, ਵੀਡੀਓਗ੍ਰਾਫੀ ਐਂਡ ਫੋਟੋਜ਼ ਲੈ ਕੇ ਮੈਨੂੰ ਬਲੈਕਮੇਲ ਕੀਤਾ। ਐਂਡ ਆਫਟਰ that Bhora Sahib Gurdwara ਸਾਹਿਬ ਦੇ ਅੰਦਰ ਕਾਫੀ ਵਾਰੀ ਮੇਰੇ ਨਾਲ ਅਹ, ਅਹ, ਸਰੀਰਕ ਸੰਬੰਧ ਬਣਾਏ ਬਿਨਾਂ ਮਰਜ਼ੀ।
ਐਫ I R ਦਰਜ ਕੀਤੀ ਗਈ?
ਹਾਂਜੀ, F I R has been registered.
ਇਹਨਾਂ ਦੇ ਪਹਿਲਾਂ ਵੀ ਕੋਈ ਐਫ I R ਹੈ?
ਇਹਨਾਂ ਦੇ ਪਹਿਲਾਂ ਵੀ ਹੈਗੀ ਹੈ ਜੀ, ਇੱਕ ਜਗਰਾਉਂ ਹੋਈ ਹੈ, ਉਹ ਵੀ ਉਹ ਚਰਨਦਾਸ ਠਾਠ ਦਾ ਹੀ ਵਕੂਆ ਹੈਗਾ, ਉੱਥੇ ਵੀ ਉੱਥੇ ਹੀ ਉਹਨਾਂ ਨਾਲ ਜ਼ਬਰਦਸਤੀ ਕਰਦੇ ਰਹੇ।
ਤੇ ਕੀ ਕਾਰਵਾਈ ਕੀ ਹੋਈ ਤੁਹਾਡੇ ਵੱਲੋਂ?
ਅਸੀਂ we have registered F I R and ਦੋ ਦਿਨ ਦਾ ਰਿਮਾਂਡ ਲਿਆ ਹੈਗਾ ਇਹਨਾਂ ਦਾ ਤੇ ਫਰਦਰ ਇਨਵੈਸਟੀਗੇਸ਼ਨ is ਹੋਏਗਾ।
ਇਹਨਾਂ ਨੂੰ ਅਰੈਸਟ ਕੀਤਾ ਜੀ ਪ੍ਰੋਡਕਸ਼ਨ?
ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਜੀ, he was already arrested in another case. ਹਾਂਜੀ।
ਜੋ ਸਾਡੇ ਇਸ YouTube channel ਨੂੰ ਪਹਿਲੀ ਵਾਰ ਦੇਖ ਰਹੇ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰੋ। ਖਬਰਾਂ ਤੇ ਇਸ਼ਤਿਹਾਰ ਦੇਣ ਲਈ ਸਕਰੀਨ ਤੇ ਦਿੱਤੇ ਨੰਬਰਾਂ ਤੇ ਕਾਲ ਕਰੋ। ਇਸ ਦੇ ਨਾਲ ਹੀ ਸਾਡੀ ਇਹ ਪੇਸ਼ਕਸ਼ ਖਤਮ ਹੁੰਦੀ ਹੈ ਤੇ ਮੈਨੂੰ ਦਿਓ ਇਜਾਜ਼ਤ। ਫਿਰ ਜਲਦੀ ਹੀ ਮਿਲਾਂਗੇ ਇੱਕ ਹੋਰ ਨਵੀਂ ਖਬਰ ਦੇ ਨਾਲ। ਤੁਸੀਂ ਦੇਖਦੇ ਰਹੋ ਸਾਡਾ YouTube channel.
अगर आप भी कनाडा जाने का सपना देखते हैं और तलाश कर रहे हैं किसी बेहतरीन कंसल्टेंट की, कनाडा जाने का सपना पूरा करें पंजाब सरकार द्वारा मान्यता प्राप्त जालंधर के मन्नत कंसल्टेंट्स के साथ। बहुत सारे सफल माइग्रेशन हमारे द्वारा आज तक किए जा चुके हैं। कोई फाइल चार्ज नहीं, कोई एडवांस नहीं, सारी की सारी फीस कनाडा पहुंच जाने के बाद। आज ही स्क्रीन पर दिए नंबरों पर सुबह दस बजे से शाम पाँच बजे तक संपर्क करें।
बिना कोई खर्च किए ही पुर्तगाल जाए, एयरपोर्ट पर वर्क परमिट पर। हमें शीघ्र ही चाहिए। Trolley boy, cleaner, packing helper, parking driver, security guard, electrician, computer operator. वेतन आठ सौ से पंद्रह सौ यूरो, प्लस खाना, प्लस रहना, प्लस मेडिकल इंश्योरेंस, प्लस अन्य सुविधाएं। पुर्तगाली लेबर कोर्ट लॉ के अनुसार ही मिलेगी। और जानकारी के लिए सुबह दस से शाम पाँच बजे तक स्क्रीन पर दिए नंबरों पर संपर्क करें।